ਕਿਹੜਾ ਪਿੰਡ ਆ ਜੀ ਆਪਣਾ?
ਸਲੇਮਪੁਰ ਆ ਜੀ, ਸਲੇਮਪੁਰ।
ਇਹ ਜਿਹੜੀ ਸੇਵਾ ਕਰ ਰਹੇ ਹੋ ਜੀ, ਪਹਿਲੀ ਵਾਰ ਹੈ?
ਹਾਂ, ਇਹ ਅਸੀਂ ਪਹਿਲੀ ਵਾਰ ਕਰਦੇ ਹਾਂ।
ਕਿੱਥੋਂ ਸਟਾਰਟਿੰਗ ਕਿੱਥੋਂ ਕਰੀ ਸੀ? ਸਹੇੜੀ ਤੋਂ ਕਿੱਥੋਂ ਕਰੀ?
ਹਾਂ ਜੀ, ਥੋੜਾ ਜਿਹਾ ਉਰਲੇ ਪਾਸੇ।
ਸਿਰੇ ਤੱਕ ਜਾਣ ਦੀ ਹੈ?
ਸਿਰੇ ਤੱਕ ਜਾਣ ਦੀ, ਸਫਾਈ ਕਰਦੇ ਜਾਣਾ ਜੀ।
ਬਾਕੀ ਦੇਖਦੇ ਹਾਂ ਹੁਣ ਟਰਾਲੀ, ਹਾਂ, ਜੇ ਭਰ ਗਈ ਫਿਰ ਅੱਧੋ ਨਾਲ ਮੁੜਨਾ ਪੈਣਾ।
ਫਿਰ ਖਾਲੀ ਕਰਕੇ ਦੁਬਾਰੇ ਫੇਰ ਜਾਉਂਗੇ ਜੀ। ਬਾਕੀ ਇਹ ਸਾਰੇ ਪਿੰਡਾਂ ਦੇ ਮੁੰਡੇ ਆ ਜੀ ਨਾਲ, ਆਹ ਕਕਰਾਲੀ ਤੋਂ ਆ।
ਸਾਰੇ ਕਬੱਡੀ ਵਾਲੇ ਮੁੰਡੇ ਆ ਜੀ।
ਕਬੱਡੀ ਵਾਲੇ ਮੁੰਡੇ ਦੋ ਤਿੰਨ ਨੇ।
ਕਿਆ ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਬਸ ਜੀ, ਗੰਦਗੀ ਨਾ ਫੈਲਾਓ।
ਬਾਕੀ ਨਸ਼ੇ ਪੱਤਿਆਂ ਤੋਂ ਦੂਰ ਰਹੋ ਜੀ। ਗੁਰੂ ਦੇ ਦਿਨ ਆ ਤੇ ਇਹਨਾਂ ਵਿੱਚ ਸੇਵਾ ਕਰੋ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਆ।